ਲਾਲ ਬੱਤੀ ਵਾਲੀ ਗੱਡੀ ਹੋਵੇ, ਚਾਰ ਪੰਜ ਮੁਲਾਜ਼ਮ ਜਦੋਂ ਗੱਡੀ ਤੋਂ ਉਤਰੋ ਤਾਂ ਅੱਗੇ ਪਿੱਛੇ ਫਿਰਦੇ ਹੋਣ, ਅਜਿਹੇ ਸ਼ੌਂਕ ਕਈਆਂ ਨੂੰ ਨੇ ਤੇ ਅਜਿਹੇ ਸ਼ੌਂਕ ਦੀ ਭੇਟ ਚੜ ਜਾਂਦੇ ਨੇ ਕੁਝ ਲੋਕ ਜਾਣਬੁੱਝ ਕੇ ਆਪਣੇ ਆਪ ਨੂੰ ਥ੍ਰੈਟ ਕਾਲ ਕਰਵਾ ਕੇ। ਅਕਸਰ ਹੀ ਕੁਝ ਖਬਰਾਂ ਲੁਧਿਆਣਾ ਤੋਂ ਦੇਖਣ ਨੂੰ ਮਿਲੀਆਂ, ਫਿਲਹਾਲ ਤੁਸੀਂ ਦੇਖੀਆਂ ਹੋਣੀਆਂ, ਜਿਸ ਦੇ ਵਿੱਚ ਕੁਝ ਅਖੌਤੀ ਸ਼ਿਵ ਸੈਨਿਕ ਨੇ ਜਿਹੜੇ ਉਹ ਅਜਿਹੀਆਂ ਵਾਰਦਾਤਾਂ ਖੁਦ ਹੀ ਕਰਵਾ ਕੇ ਆਪਣੀ ਹੀ ਦੁਕਾਨ ਤੇ ਗੋਲੀਆਂ ਚਲਵਾ ਲੀਆਂ, ਆਪਣੇ ਆਪ ਨੂੰ ਹੀ ਥ੍ਰੈਟ ਕਾਲ ਕਰਵਾ ਲਈ, ਇਹ ਸਭ ਕੁਝ ਕਰਵਾ ਕੇ ਉਹ ਸਿਕਿਉਰਿਟੀ ਲੈ ਲੈਂਦੀਆਂ ਸੀ। ਪਰ ਇੱਕ ਮੰਨਿਆ ਪਰਮੰਨਿਆ ਜਾਣਿਆ ਪਛਾਣਿਆ ਨਾਮ ਵੀ ਇਸ ਫਹਿਰਿਸਤ ਦੇ ਵਿੱਚ ਸ਼ਾਮਲ ਹੋ ਗਿਆ। ਜੀ ਹਾਂ, ਸ਼ਹਿਨਾਜ਼ ਗਿੱਲ ਦੇ ਪਿਤਾ ਸੰਤੋਖ ਸਿੰਘ, ਜਿਨ੍ਹਾਂ ਨੇ ਪਰਸੋਂ ਇਹ ਦਾਅਵਾ ਕੀਤਾ ਸੀਗਾ ਕਿ ਇੱਕ ਕਾਲ ਆਉਂਦੀ ਹੈ ਤੇ ਪੰਜਾਹ ਲੱਖ ਰੁਪਏ ਦੀ ਰੰਗਦਾਰੀ ਉਹਨਾਂ ਤੋਂ ਮੰਗੀ ਜਾਂਦੀ ਹੈ, ਜਿਸ ਕਰਕੇ ਉਹ ਪੁਲਿਸ ਨੂੰ ਕੰਪਲੇਂਟ ਦਿੰਦੇ ਨੇ। ਅੱਜ ਪੁਲਿਸ ਨੇ ਵੱਡਾ ਖੁਲਾਸਾ ਕਰਦਿਆਂ ਕਿਹਾ ਕਿ ਸੰਤੋਖ ਸਿੰਘ ਨੇ ਖੁਦ ਹੀ ਆਪਣੇ ਆਪ ਨੂੰ ਕਾਲ ਕਰਾਈ ਸੀ ਤਾਂ ਜੋ ਸੁਰੱਖਿਆ ਮਿਲ ਸਕੇ।
ਕੰਮ ਸਿੱਧੇ ਕਰ ਤੇ ਐਵੇਂ ਜਾਣ ਕੇ ਪੰਗਿਆਂ ਸ਼ੰਗਿਆਂ ਦੇ ਵਿੱਚ ਨਹੀਂ ਵੜੀਦਾ ਹੁੰਦਾ ਹੈ।
ਇੱਕ ਤਾਂ ਚੋਰੀ, ਉੱਤੋਂ ਸੀਨਾ ਜ਼ੋਰੀ,
ਨਾ ਤੇਰੇ ਤੇ ਨਾ ਗੱਲ ਸੁਣ, ਗੱਲ ਸੁਣ, ਤੈਨੂੰ ਗਾਲ ਨਹੀਂ ਕੱਢੀ ਤੇ ਨਾ ਹੀ ਗਾਲ ਕੱਢਣ ਵਾਲਿਆ ਬੰਦਿਆਂ ਚੋਂ ਆ।
ਸੁਰੱਖਿਆ ਲਈ ਰਚਿਆ ਢੋਂਗ।
ਕਿਉਂਕਿ ਅਸੀਂ ਪਾਕਿਸਤਾਨੀ ਆ ਤੇ ਸਾਨੂੰ ਸਾਰੀਆਂ ਰਿਪੋਰਟਾਂ ਨੇ ਪੰਜਾਬ ਦੀਆਂ।
ਸ਼ਹਿਨਾਜ਼ ਦੇ ਪਿਤਾ ਦਾ ਸੱਚ ਆਇਆ ਸਾਹਮਣੇ।
ਜਾਂ ਤੇ ਪੰਜਾਹ ਪੰਜਾਹ ਲੱਖ ਦਾ ਬੰਦੋਬਸਤ ਕਰ ਲੈ ਤੇ ਜਾਂ ਫਿਰ ਸਾਰਿਆਂ ਤੋਂ ਪਹਿਲਾਂ ਤੇ ਕੁੜੀ ਨੂੰ ਤੇਰੀ ਨੂੰ ਠੋਕਾਂਗੇ ਤੇ ਬਾਅਦ ਚ ਤੈਨੂੰ ਠੋਕਾਂਗੇ। ਨਾ ਤੇਰੇ ਤੇ ਨਾ ਗੱਲ ਸੁਣ, ਗੱਲ ਸੁਣ, ਤੈਨੂੰ ਗਾਲ ਨਹੀਂ ਕੱਢੀ ਤੇ ਨਾ ਹੀ ਗਾਲ ਕੱਢਣ ਵਾਲਿਆ ਬੰਦਿਆਂ ਚੋਂ ਆ। ਅਸੀਂ ਸਿੱਧੇ ਕੰਮ ਪਾਉਂਦੇ ਆ ਤੇ ਲਲ ਕਰਕੇ ਪਾਉਂਦੇ ਆ ਕੰਮ।
ਵੀਰ ਮੈਂ
ਤੇ ਕਰ ਛੜਿਆ, ਜਾਂ ਤੇ ਪੰਜਾਹ ਪੰਜਾਹ ਲੱਖ ਦਾ ਬੰਦੋਬਸਤ ਕਰ ਲੈ ਤੇ ਜਾਂ ਫਿਰ ਸਾਰਿਆਂ ਤੋਂ ਪਹਿਲਾਂ ਤੇ ਕੁੜੀ ਨੂੰ ਤੇਰੀ ਨੂੰ ਠੋਕਾਂਗੇ ਤੇ ਬਾਅਦ ਚ ਤੈਨੂੰ ਠੋਕਾਂਗੇ।
ਇਹ ਧਮਕੀਆਂ, ਇਹ ਰੰਗਦਾਰੀ ਅਤੇ ਵਿਦੇਸ਼ੀ ਨੰਬਰ ਤੋਂ ਕਾਲ, ਇਹ ਸਭ ਹੁਣ ਵੱਡੇ ਕਾਰੋਬਾਰੀਆਂ ਨਾਲ ਹੋ ਰਿਹਾ ਹੈ, ਸੈਲੀਬ੍ਰਿਟੀਜ਼ ਨਾਲ ਹੋ ਰਿਹਾ ਹੈ ਅਤੇ ਬੀਤੀ ਦਿਨੀ ਪੰਜਾਬੀ ਦੇ ਬਾਲੀਵੁੱਡ ਅਦਾਕਾਰ ਸ਼ਹਿਨਾਜ਼ ਕੌਰ ਗਿੱਲ ਦੇ ਪਿਤਾ ਨੂੰ ਵੀ ਇਸੇ ਤਰ੍ਹਾਂ ਦੀ ਕਾਲ ਆਈ। ਧਮਕੀ ਦਿੱਤੀ ਗਈ, ਸੂਰੀ ਵਾਂਗ ਮਾਰਨ ਦੀ ਧਮਕੀ, ਗੋਲੀਆਂ ਮਾਰਨ ਦੀ ਧਮਕੀ। ਇਹੀ ਨਹੀਂ, ਇੱਥੋਂ ਤੱਕ ਇਹ ਵੀ ਕਿਹਾ ਗਿਆ ਕਿ ਉਹ ਪਾਕਿਸਤਾਨ ਤੋਂ ਬੋਲ ਰਿਹਾ ਹੈ।
ਕਿਉਂਕਿ ਅਸੀਂ ਪਾਕਿਸਤਾਨੀ ਆ ਤੇ ਸਾਨੂੰ ਸਾਰੀਆਂ ਰਿਪੋਰਟਾਂ ਨੇ ਪੰਜਾਬ ਦੀਆਂ।
ਪੰਜਾਹ ਲੱਖ ਮੰਗਿਆ ਗਿਆ, ਪਰ ਇਹ ਸਭ ਝੂਠ ਸੀ, ਇਹ ਸਭ ਡਰਾਮਾ ਸੀ। ਆਪਣੇ ਨਿੱਜੀ ਮੁਫਾਦਾਂ ਲਈ ਸ਼ਹਿਨਾਜ਼ ਕੌਰ ਦੇ ਪਿਤਾ ਨੇ ਇਹ ਸਭ ਡਰਾਮਾ ਕੀਤਾ। ਇਹ ਅਸੀਂ ਨਹੀਂ ਕਹਿ ਰਹੇ, ਇਹ ਸਗੋਂ ਪੰਜਾਬ ਪੁਲਿਸ ਦਾ ਅਧਿਕਾਰੀ ਕਹਿ ਰਿਹਾ ਹੈ, ਜਿਸ ਨੇ ਇਸ ਮਾਮਲੇ ਦੀ ਜਾਂਚ ਕੀਤੀ।
ਅੱਜ ਮੈਂ ਇੱਕ ਵਾਇਰਲ ਆਡੀਓ ਵੇਖੀ ਜੋ ਕਿ ਸਰਦਾਰ ਸੰਤੋਖ ਸਿੰਘ ਗਿੱਲ ਵੱਲੋਂ ਪਾਈ ਗਈ ਹੈ। ਇਸ ਆਡੀਓ ਵਿੱਚ ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਉਹਨਾਂ ਨੂੰ ਖਤਰਾ ਹੈ, ਉਹਨਾਂ ਨੂੰ ਥ੍ਰੈਟ ਕਾਲ ਆਈ ਹੈ ਤੇ ਪੰਜਾਹ ਲੱਖ ਰੁਪਏ ਫਿਰੌਤੀ ਦੀ ਮੰਗ ਕੀਤੀ ਗਈ ਹੈ।
ਸਰਦਾਰ ਸੰਤੋਖ ਸਿੰਘ ਗਿੱਲ ਦੇ ਖਿਲਾਫ ਸੱਤ ਅੱਠ ਕ੍ਰਿਮੀਨਲ ਮੁਕੱਦਮੇ ਦਰਜ ਹਨ, ਪਰੰਤੂ ਫਿਰ ਵੀ ਇਹਨਾਂ ਨੂੰ ਪੰਜਾਬ ਪੁਲਿਸ ਵੱਲੋਂ ਸੁਰੱਖਿਆ ਮੁਹੱਈਆ ਕੀਤੀ ਗਈ ਹੈ, ਕਿਉਂਕਿ ਇਹ ਕਿਸੇ ਸੰਸਥਾ ਦੇ ਚੇਅਰਮੈਨ ਹਨ ਅਤੇ ਇਹਨਾਂ ਨੂੰ ਸੁਰੱਖਿਆ ਮਿਲੀ ਹੋਈ ਹੈ।
ਜੀ ਹਾਂ, ਇਹ ਸਭ ਕੁਝ ਡਰਾਮਾ ਸੀ। ਪੁਲਿਸ ਨੇ ਇਹ ਵੀ ਕਿਹਾ ਕਿ ਸੰਤੋਖ ਸਿੰਘ ਗਿੱਲ ਤੇ ਕਈ ਅਪਰਾਧਿਕ ਮਾਮਲੇ ਦਰਜ ਨੇ ਅਤੇ ਫਿਰ ਵੀ ਉਹਨਾਂ ਨੂੰ ਸੁਰੱਖਿਆ ਦਿੱਤੀ ਹੋਈ ਹੈ। ਸਿਰਫ ਇੰਨਾ ਹੀ ਨਹੀਂ, ਜਦੋਂ ਸੰਤੋਖ ਗਿੱਲ ਨੂੰ ਅਸੀਂ ਸੁਰਖੀਆਂ ਨੂੰ ਲੈ ਕੇ ਵਰਜਿਆ ਤਾਂ ਉਸਨੇ ਇਹ ਸਾਰਾ ਡਰਾਮਾ ਰਚਿਆ ਸਿਰਫ ਸੁਰੱਖਿਆ ਲਈ।
ਇਹਨਾਂ ਵੱਲੋਂ ਆਪਣੀ ਸੁਰੱਖਿਆ ਦੀ ਦੁਰਵਰਤੋਂ ਕੀਤੀ ਗਈ, ਜਿਸ ਨੂੰ ਅਜਿਹੀ ਦੁਰਵਰਤੋਂ ਕਰਨ ਤੋਂ ਵਰਜਿਆ ਗਿਆ, ਜਿਸ ਕਾਰਨ ਇਹਨਾਂ ਵੱਲੋਂ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਲੋਕਾਂ ਨੂੰ ਗੁੰਮਰਾਹ ਕੀਤਾ ਗਿਆ। ਇਸ ਵਿੱਚ ਕੋਈ ਸੱਚਾਈ ਨਹੀਂ ਹੈ। ਇਹਨਾਂ ਦੀ ਕੰਪਲੇਂਟ ਦੀ ਅਸੀਂ ਤਸਦੀਕ ਕਰ ਰਹੇ ਹਾਂ, ਜੋ ਅਜੇ ਵਿਚਾਰਾਧੀਨ ਹੈ ਔਰ ਜਲਦੀ ਹੀ ਤਸਦੀਕ ਹੋ ਜਾਵੇਗੀ। ਤਸਦੀਕ ਉਪਰੰਤ ਬਣਦੀ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆ ਦਿੱਤੀ ਜਾਵੇਗੀ।
ਸੰਤੋਖ ਗਿੱਲ ਅਕਸਰ ਹੀ ਵਿਵਾਦਾਂ ਵਿੱਚ ਰਹੇ ਨੇ। ਹੁਣ ਮੁੜ ਝੂਠੀਆਂ ਧਮਕੀਆਂ ਦਾ ਢੋਂਗ ਰਚ ਕੇ ਸੁਰਖੀਆਂ ਲੈਣ ਦਾ ਚਾਅ ਰਿਹਾ ਹੈ। ਇੱਕ ਪਾਸੇ ਪੰਜਾਬ ਵਿੱਚ ਰੰਗਦਾਰੀਆਂ ਨੂੰ ਲੈ ਕੇ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ, ਪੈਸੇ ਮੰਗੇ ਜਾ ਰਹੇ ਨੇ, ਦੂਜੇ ਪਾਸੇ ਗੈਂਗਸਟਰਾਂ ਦੀ ਆੜ ਵਿੱਚ ਸਿਰਫ ਸੁਰੱਖਿਆ ਲਈ ਇਹ ਕੰਮ ਕਰਵਾਉਣੇ, ਇਹ ਵੀ ਇੱਕ ਕ੍ਰਾਈਮ ਹੀ ਹੈ। ਪੁਲਿਸ ਕਹਿ ਤਾਂ ਰਹੀ ਹੈ, ਪਰ ਹੁਣ ਸਵਾਲ ਇਹ ਹੈ ਕਿ ਸੰਤੋਖ ਗਿੱਲ ਤੇ ਕੀ ਕਾਰਵਾਈ ਹੁੰਦੀ ਹੈ ਤਾਂ ਜੋ ਕੋਈ ਆਪਣੇ ਨਿੱਜੀ ਮੁਫਾਦਾਂ ਲਈ ਅਜਿਹਾ ਕੰਮ ਨਾ ਕਰੇ। ਅੰਮ੍ਰਿਤਸਰ ਤੋਂ ਮਨਿੰਦਰ ਸਿੰਘ ਮੋਂਗਾ ਦੀ ਰਿਪੋਰਟ।